Sat shree Akal ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ, ਕਰੇਵ ਦੇ ਪਲੇਨ ਸਟੱਫ ਲੈ ਕੇ ਆਏ ਹਾਂ ਜੀ ਅੱਜ ਆਪਾਂ ਤੁਹਾਡੇ ਲਈ। ਤੇ ਮੈਨੂੰ ਕਾਫੀ ਮੈਸੇਜ ਆ ਰਹੇ ਸੀਗੇ ਵੀ ਹੈਂਡ ਵਰਕ ਦੇ ਲਈ ਕਿਹੜਾ ਸਟੱਫ ਜ਼ਿਆਦਾ ਵਧੀਆ ਰਹੂਗਾ ਜੀ। ਸਟੱਫ ਦੇ ਉੱਤੇ ਹੀ ਅੱਜ ਵੀਡੀਓ ਲੈ ਕੇ ਆਏ ਹਾਂ ਤੇ ਆਪਾਂ ਇਹਨਾਂ ਤੇ ਹੈਂਡ ਵਰਕ ਵੀ ਕਰਵਾ ਸਕਦੇ ਹਾਂ ਤੇ ਮਸ਼ੀਨ ਵਰਕ ਵੀ ਕਰਵਾ ਸਕਦੇ ਹਾਂ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦੇ ਦਿਖਾਉਣੇ ਤੁਹਾਨੂੰ ਨੈਚੁਰਲ ਕਰੇਵ ਦੇ ਸੋਹਣੇ ਸੋਹਣੇ ਕਲਰ। ਪਹਿਲਾ ਸੂਟ ਹੈ ਜੀ ਆਪਣੇ ਕੋਲ ਮਹਿੰਦੀ ਜਿਹੇ ਕਲਰ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਤੇ ਨੈਚੁਰਲ ਕਰੇਪ ਦਾ ਸੂਟ ਹੈ ਜੀ ਇਹ ਵਾਲਾ। ਤੁਸੀਂ ਇਹਦੇ ਤੇ ਹੈਂਡ ਵਰਕ ਵੀ ਕਰਵਾ ਸਕਦੇ ਹੋ ਤੇ ਮਸ਼ੀਨ ਵਰਕ ਵੀ ਕਰਵਾ ਸਕਦੇ ਹੋ ਜੀ। ਜੇ ਤੁਸੀਂ ਤੇ ਜੇ ਤੁਸੀਂ ਇਹਨਾਂ ਤੇ ਹੈਂਡ ਪੇਂਟ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਹੈਂਡ ਪੇਂਟ ਵੀ ਕਰਕੇ ਦੇ ਦਾਂਗੇ ਜੀ। ਤੇ ਬਹੁਤ ਜ਼ਿਆਦਾ ਸੋਹਣੀ ਸੋਹਣੀ ਹੈ ਜੀ ਕਰੇਵੇ ਵਾਲੀ, ਕੋਈ ਵੀ ਇਹਦੀ ਕੋਈ ਵੀ ਇਹਦਾ ਖਰਾਬ ਹੋਣੇ ਵਾਲਾ ਸਟੱਫ ਨਹੀਂ ਹੈਗਾ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਪੂਰੀ ਸ਼ਾਈਨਿੰਗ ਹੈ ਜੀ ਇਹ ਵਾਲੀ ਕਰੇਪ ਦੇ ਵਿੱਚ। ਨੈਚੁਰਲ ਕਰੇਪ ਦੇ ਸੂਟ ਨੇ, ਕੋਈ ਵੀ ਕਲਰ ਵਗੈਰਾ ਫੇਡ ਨਹੀਂ ਹੋਊਗਾ ਜੀ। ਬਹੁਤ ਜ਼ਿਆਦਾ ਸੋਹਣਾ ਹੈ ਸਟੱਫ ਹੈ ਜੀ। ਅੱਜ ਵਾਲਾ ਸਾਰਾ ਆਪਾਂ ਕਰੇਪ ਦੇ ਵਿੱਚ ਹੀ ਕਲਰ ਲੈ ਕੇ ਆਏ ਹਾਂ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣੀ ਮਨਪਸੰਦ ਦੇ ਅਨੁਸਾਰ ਉਹਦੇ ਤੇ ਹੈਂਡ ਵਰਕ ਵੀ ਕਰਵਾ ਸਕਦੇ ਹੋ ਤੇ ਮਸ਼ੀਨ ਵਰਕ ਵੀ ਕਰਵਾ ਸਕਦੇ ਹੋ ਜੀ। ਜੇ ਤੁਸੀਂ ਪਲੇਨ ਸੂਟ ਲੈਣਾ ਚਾਹੁੰਦੇ ਹੋ ਤਾਂ ਆਪਾਂ ਪਲੇਨ ਸੂਟ ਵੀ ਤੁਹਾਡੇ ਘਰ ਤੱਕ ਪਹੁੰਚਾ ਦਾਂਗੇ ਜੀ ਤੇ ਆਪਾਂ ਸਕਰੀਨ ਉੱਤੇ ਸੂਟਾਂ ਦਾ ਰੇਟ ਦੇ ਦਾਂਗੇ ਜੀ। ਤੇ ਨੈਕਸਟ ਸੂਟ ਹੈ ਜੀ ਬਹੁਤ ਜ਼ਿਆਦਾ ਸੋਹਣਾ ਪਿੰਕ ਕਲਰ ਦਾ ਤੇ ਬਹੁਤ ਜ਼ਿਆਦਾ ਸੋਹਣਾ ਅਲੱਗ ਜਿਹਾ ਪਿੰਕ ਕਲਰ ਦਾ ਸੂਟ ਹੈ, ਡਾਰਕ ਪਿੰਕ ਕਲਰ ਦਾ ਸੂਟ ਹੈ। ਇਹਦੇ ਤੇ ਵੀ ਤੁਸੀਂ ਹੈਂਡ ਵਰਕ ਜਾਂ ਮਸ਼ੀਨ ਵਰਕ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਪਿਆਰਾ ਕਲਰ ਹੈ। ਨੈਕਸਟ ਸੂਟ ਹੈ ਜੀ ਮਜੈਂਟਾ ਕਲਰ। ਇਹ ਵਾਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ ਤੇ ਬਹੁਤ ਪਿਆਰਾ ਸੂਟ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ ਇਹ ਵਾਲਾ, ਤੁਸੀਂ ਦੇਖ ਸਕਦੇ ਹੋ। ਤੇ ਸਟੱਫ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਪੂਰਾ ਹੀ ਵਧੀਆ ਸਟੱਫ ਹੈ ਤੇ ਪੂਰੀ ਸ਼ਾਈਨਿੰਗ ਕਰ ਰਿਹਾ ਹੈ। ਤੇ ਇਹ ਨੈਚੁਰਲ ਕਰੇਪ ਦੇ ਸੂਟ ਨੇ ਅੱਜ ਵਾਲੇ ਸਾਰੇ ਆਪਣੇ ਕੋਲ। ਨੈਕਸਟ ਕਲਰ ਹੈ ਜੀ ਆਪਣੇ ਕੋਲ ਅਲੱਗ ਜਿਹਾ ਕਲਰ ਹੈ, ਨਿਊ ਜਿਹਾ, ਜ਼ਿਆਦਾ ਸੋਹਣਾ ਲਾਈਟ ਜਿਹਾ ਕਲਰ ਹੈ ਤੇ ਨਾ ਹੀ ਬਹੁਤਾ ਲਾਈਟ ਹੈ ਤੇ ਨਾ ਹੀ ਬਹੁਤਾ ਡਾਰਕ ਹੈ, ਫਰੋਜੀ ਗ੍ਰੀਨ ਜਿਹਾ ਕਲਰ ਹੈ। ਤੇ ਜੇ ਵਾਲਾ ਕਲਰ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇੱਕ ਇਹਦੇ ਵਿੱਚ ਇਹ ਵਾਲਾ ਡਾਰਕ ਕਲਰ ਦਾ ਸੂਟ ਹੈ ਜੀ। ਇੱਕ ਇਹਦੇ ਵਿੱਚ ਇਹਦੇ ਵਿੱਚ ਇਹ ਵਾਲਾ ਕਲਰ ਹੈ ਬਹੁਤ ਜ਼ਿਆਦਾ ਸੋਹਣਾ, ਫਰੋਜੀ ਗ੍ਰੀਨ ਜਿਹਾ ਕਲਰ ਹੈ ਤੇ ਡਾਰਕ ਕਲਰ ਹੈ ਇਹ ਵਾਲਾ ਤੇ ਬਹੁਤ ਹੀ ਪਿਆਰਾ ਕਲਰ ਹੈ। ਇਹਦੇ ਤੇ ਵੀ ਤੁਸੀਂ ਹੈਂਡ ਵਰਕ ਜਾਂ ਮਸ਼ੀਨ ਵਰਕ ਕਰਵਾ ਸਕਦੇ ਹੋ। ਜੇ ਤੁਸੀਂ ਪਲੇਨ ਲੈਣਾ ਚਾਹੁੰਦੇ ਹੋ ਤਾਂ ਆਪਾਂ ਪਲੇਨ ਵੀ ਦੇ ਦਾਂਗੇ ਜੀ।
ਇਹਨਾਂ ਦੇ ਤੁਸੀਂ ਸੂਟ ਵੀ ਬਣਵਾ ਸਕਦੇ ਹੋ ਤੇ ਫਰੋਕ ਵਗੈਰਾ ਵੀ ਕਰਵਾ ਸਕਦੇ ਹੋ। ਜੇ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਸਟਿਚਿੰਗ ਵੀ ਕਰਕੇ ਦੇ ਦਾਂਗੇ ਜੀ। ਨੈਕਸਟ ਕਲਰ ਹੈ ਜੀ ਆਪਣੇ ਕੋਲ ਵਾਈਨ ਸ਼ੇਡ ਦੇ ਉੱਤੇ, ਬਹੁਤ ਹੀ ਪਿਆਰਾ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ। ਤੁਸੀਂ ਤੁਸੀਂ ਇਹਨੂੰ ਲੈਸਿਸ ਲਗਾ ਕੇ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਲੈਸਿਸ ਲਾ ਕੇ ਵੀ ਤਿਆਰ ਕਰਕੇ ਦੇ ਦਾਂਗੇ ਜੀ। ਵੈਸੇ ਹੈਂਡ ਵਰਕ ਦੇ, ਮਸ਼ੀਨ ਵਰਕ ਦੇ ਲਈ ਬਹੁਤ ਹੀ ਪਿਆਰਾ ਸਟੱਫ ਹੈ। ਤੇ ਨੈਕਸਟ ਕਲਰ ਹੈ ਜੀ ਆਪਣੇ ਕੋਲ ਗ੍ਰੇ ਕਲਰ। ਨੈਕਸਟ ਕਲਰ ਹੈ ਜੀ ਆਪਣੇ ਕੋਲ ਡਾਰਕ ਗ੍ਰੇ ਕਲਰ, ਜਿਹੜਾ ਗ੍ਰੇ ਕਲਰ ਹੈ ਜੀ। ਤੇ ਇਹ ਵਾਲੇ ਆਪਣੇ ਕੋਲ ਪਲੇਨ ਸਟੱਫ ਹੈ ਜੀ ਅੱਜ ਵਾਲਾ ਸਾਰਾ। ਜਿਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ ਵਿੱਚ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.